ਹਾਂਜੀ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਵਿਚਾਰ ਕਰਾਂਗੇ ਜੋਤ ਬਾਰੇ। ਜੋਤ ਲਾਉਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਜੋਤ ਦੇ ਕੀ ਕੀ ਫਾਇਦੇ ਨੇ? ਪਹਿਲੀ ਵਾਰ ਤਾਂ ਜਿਹੜੀ ਚੀਜ਼ ਦੀ ਕੋਈ ਹਾਨੀ ਨਹੀਂ, ਜਿਹੜੀ ਚੀਜ਼ ਦਾ ਕੋਈ ਆਪਾਂ ਨੂੰ ਨੁਕਸਾਨ ਹੀ ਨਹੀਂ, ਉਹ ਕਰ ਲੈਣਾ ਚਾਹੀਦਾ, ਉਹਦਾ ਕੋਈ ਫਾਇਦਾ ਹੁੰਦਾ। ਸੋ ਜੋਤ ਹੈ ਜਿਹੜੀ, ਇਹਦਾ ਤੁਸੀਂ ਨੁਕਸਾਨ ਦੱਸ ਦਿਓ, ਇੱਕ ਵੀ ਨੁਕਸਾਨ ਨਹੀਂ ਇਹਦਾ। ਨੰਬਰ 1 ਤਾਂ ਜਿਹੜੀ ਜੋਤ ਹੈ, ਜਦੋਂ ਘਿਓ, ਸ਼ੁੱਧ ਦੇਸੀ ਘਿਓ ਬਲਦਾ ਹੈ, ਘਿਓ ਦਾ ਤੇ ਅੱਗ ਦਾ ਸੁਮੇਲ ਹੈ ਜਿਹੜਾ, ਉਹ ਇੱਕ ਚੀਜ਼ ਨੂੰ ਜਨਮ ਦਿੰਦਾ ਹੈ। ਜੇ ਮਾਤਾ ਪਿਤਾ ਦਾ ਸੁਮੇਲ, ਮਾਤਾ ਪਿਤਾ ਦਾ ਮੇਲ ਦੇ ਨਾਲ ਸੰਸਾਰ ਦੀ ਉਤਪਤੀ ਹੁੰਦੀ ਹੈ। ਘਿਓ ਤੇ ਅੱਗ ਦੇ ਮੇਲ ਦੇ ਨਾਲ ਖੁਸ਼ਬੂ ਦੀ ਉਤਪਤੀ ਹੁੰਦੀ ਹੈ, ਜਿਹੜੀ ਸਾਡਾ ਵਾਤਾਵਰਣ ਨੂੰ, ਬ੍ਰਹਿਮੰਡ ਨੂੰ ਵੀ, ਚੌਗਿਰਦੇ ਨੂੰ ਵੀ, ਜਿਸ ਕਮਰੇ ਵਿੱਚ ਬੈਠੀਏ ਉੱਥੇ ਖੁਸ਼ਬੂ ਹੁੰਦੀ ਹੈ। ਸੋ ਦੂਜੀ ਗੱਲ, ਤੁਸੀਂ ਇੱਕ ਦਿਨ ਇਸ ਤਰ੍ਹਾਂ ਕਰ ਲਓ, ਬਿਨਾਂ ਜੋਤ ਲਾਏ ਤੋਂ ਸਿਮਰਨ ਕਰਕੇ ਦੇਖ ਲਓ 2-4 ਦਿਨ, 2-4 ਦਿਨ ਤੁਸੀਂ ਜੋਤ ਲਾ ਕੇ ਕਰਕੇ ਦੇਖ ਲਓ। ਇੱਕ ਤਾਂ ਜਿਹੜੇ ਧੂਣੇ ਚੱਲਦੇ ਨੇ, ਜਿਵੇਂ ਉਦਾਸੀ ਮੱਤ ਵਾਲੇ ਸਾਧੂ ਨੇ, ਬਾਬਾ ਸ੍ਰੀ ਚੰਦਰ ਦਾ ਧੂਣਾ ਹੈ। ਧੂਣੇ ਦਾ ਮਤਲਬ ਜਿਹੜੇ ਧੂਣੇ ਦੇ ਵਿੱਚੋਂ ਧੂੰਆਂ ਨਹੀਂ ਨਿਕਲਦਾ, ਥੋੜਾ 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 ਥੋੜਾ, ਉਸ ਧੂਣੇ ਨੂੰ ਮਨਜ਼ੂਰ ਨਹੀਂ ਕੀਤਾ ਜਾਂਦਾ। ਜਿਹੜੇ ਧੂਣੇ ਦੀ ਲੈ ਹੈ ਨਾ, ਉਸ ਤੋਂ ਉੱਤੇ ਨੂੰ ਚੜ੍ਹਦਾ ਧੂੰਆਂ, ਉਹ ਰਵਾਨਗੀ ਹੈ। ਜਿਵੇਂ ਜ਼ਿੰਦਗੀ ਚੱਲਦੀ ਰਹਿਣੀ ਠੀਕ ਸਮਝ ਆਉਂਦਾ। ਧੂਣੇ ਦੇ ਵਿੱਚੋਂ ਨਾ ਧੂੰਆਂ ਨਿਕਲਦਾ, ਉਹਦੇ ਨੂੰ ਦੇਖ ਦੇਖ ਕੇ ਇੱਕ ਸਾਨੂੰ ਫੀਲਿੰਗ ਆਉਂਦੀ ਹੈ, ਇੱਕ ਮਹਿਸੂਸ ਹੁੰਦਾ ਕੁਛ ਜ਼ਿੰਦਗੀ ਦਾ। ਜੋਤ ਤੇ ਧੂਣਾ, ਭਾਵੇਂ ਗੁਰੂ ਘਰ ਵਿੱਚ ਧੂਣਾ ਨਹੀਂ, ਆਪਾਂ ਨੇ ਜੋਤ ਲਾਉਣੀ ਹੈ। ਹਰ ਇੱਕ ਦੇ ਮੱਤ ਦਾ ਅਨੁਸਾਰ ਹਰ ਇੱਕ ਮੱਤ ਸਹੀ ਹੈ, ਕੋਈ ਉਹਦਾ ਖਾਸ ਤੌਰ ਤੇ ਉਹਦਾ ਕੋਈ ਮਕਸਦ ਹੁੰਦਾ ਹੈ। ਸੋ ਜਦੋਂ ਆਪਾਂ ਜੋਤ ਲਾਵਾਂਗੇ, ਸਾਨੂੰ ਪਹਿਲੀ ਵਾਰ ਤਾਂ ਸਿਮਰਨ ਕਰਦਿਆਂ ਨੂੰ ਸੰਗਤ ਜੀ ਇਹ ਮਹਿਸੂਸ ਹੋਊਗਾ ਵੀ ਅਸੀਂ ਇਕੱਲੇ ਨਹੀਂ ਹੈਗੇ, ਜੋਤ ਲਾਉਣ ਵੇਲੇ ਅਸੀਂ ਤੁਹਾਨੂੰ ਇਉਂ ਲੱਗਦਾ ਵੀ ਅਸੀਂ ਇਕੱਲੇ, ਤੁਹਾਨੂੰ ਐ ਲੱਗੂਗਾ ਵੀ ਸਾਡੇ ਨਾਲ ਕੋਈ ਬੈਠਾ ਹੈ। ਜੋਤ ਹੈ ਜਿਹੜੀ, ਜੋਤ ਨਾ, ਜੋਤ ਹੈ, ਜੇ ਬੰਦੇ ਕੋਲੇ ਬੰਦਾ ਬੈਠਾ ਹੋਵੇ ਇਕੱਲਾਪਣ ਨਹੀਂ ਮਹਿਸੂਸ ਕਰਦਾ। ਜੋਤ ਲਾ ਕੇ ਤੁਸੀਂ ਬੈਠੋਗੇ, ਇਕੱਲਾਪਣ ਨਹੀਂ ਮਹਿਸੂਸ ਹੁੰਦਾ। ਦੂਜੀ ਜਿਹੜੀ ਹੁੰਮਸ ਹੈ ਉਹ ਚਲੀ ਜਾਂਦੀ ਹੈ। ਤੀਜਾ ਇਹ ਪਰਮਾਰਥਕ ਤੌਰ, ਧਾਰਮਿਕ ਤੌਰ ਤੇ, ਅਧਿਆਤਮਿਕ ਤੌਰ ਤੇ ਮਹਾਰਾਜ ਕਹਿੰਦੇ ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ ਦੇਵਤਾ, ਲੂਣ ਪੰਜਵਾਂ ਪਾਇਆ ਘਿਰਤ। ਇਹ ਕਹਿੰਦੇ ਦੇਵਤੇ ਨੇ। ਬਸੰਤਰ ਦੇਵਤਾ, ਜਿਹੜੀ ਜੋਤ ਜਗਦੀ ਹੈ, ਜੋਤ ਅੱਗ ਤੋਂ ਬਿਨਾਂ ਤਾਂ ਹੈ ਨਹੀਂ। ਘਿਓ ਵੀ ਦੇਵਤਾ ਹੈ ਤੇ ਬਸੰਤਰ ਵੀ ਦੇਵਤਾ। ਬਸੰਤਰ ਕਹਿੰਦੇ ਨੇ ਅੱਗ ਨੂੰ। ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ ਦੇਵਤਾ, ਲੂਣ ਪੰਜਵਾਂ ਪਾਇਆ ਘਿਰਤ। ਬਸੰਤਰ ਦੇਵਤਾ ਹੋ ਗਿਆ, ਸ਼ਕਤੀ ਹੋ ਗਈ, ਤੇ ਜਿਹੜਾ ਘਿਓ ਹੈ ਉਹ ਵੀ ਦੇਵਤਾ ਹੋ ਗਿਆ। ਇਹ ਦੋ ਚੀਜ਼ਾਂ ਦਾ ਸੁਮੇਲ ਆ। ਤੀਜਾ ਜਿਹੜਾ ਸਿਮਰਨ ਹੈ, ਸਿਮਰਨ ਦੇ ਨਾਲ ਜੇ ਮਹਾਰਾਜ ਕਹਿੰਦੇ ਸਰਬ ਜੋਤ ਨਾਮੈ ਕੀ ਚੇਰੀ, ਜਿੰਨੀਆਂ ਸਾਰੀਆਂ ਸ਼ਕਤੀਆਂ ਨੇ ਨਾਮ ਦੀਆਂ ਚੇਲੀਆਂ ਨੇ। ਜਦੋਂ ਅਸੀਂ ਨਾਮ ਜਪਾਂਗੇ, ਉਹ ਜਿਹੜਾ ਦੇਵਤਾ ਹੈ, ਉਹ ਜਿਹੜਾ ਅਗਨੀ ਹੈ, ਉਹ ਨਾਮ ਦੇ ਨਾਲ ਜ਼ਿਆਦਾ ਸਹਾਈ ਹੁੰਦੇ ਨੇ, ਪ੍ਰਗਟ ਹੋ ਜਾਂਦੇ ਨੇ ਸ਼ਕਤੀਆਂ ਫਿਰ। ਸੋ ਜੋਤ ਦੀ ਬਹੁਤ ਵੱਡਾ ਮਹਾਤਮ ਹੈ ਗੁਰੂ ਘਰ ਦੇ ਵਿੱਚ। ਜਦੋਂ ਤੁਸੀਂ ਜੋਤ ਲਾਓਗੇ, ਜੋਤ ਦੇ ਬਹੁਤ ਵੱਡੇ ਚਮਤਕਾਰ ਵੀ ਨੇ। ਜਿਵੇਂ ਇੱਕ ਬੀਬੀ ਸੀ, ਉਹਦੇ ਗਰਭ ਦੇ ਵਿੱਚੋਂ ਜਾਣੀ ਕਿ ਜਿਹੜੇ ਬੱਚੇ ਸੀਗੇ ਨਾ, ਉਹ ਬੱਚੇ ਉਹਦੇ ਖਰਾਬ ਹੋ ਜਾਂਦੇ ਸੀ, ਕੇਸ ਸੀ ਜਿਹੜਾ। ਕਿਸੇ ਮਹਾਂਪੁਰਸ਼ਾਂ ਨੇ ਕਿਹਾ ਭਈ ਤੁਹਾਡੀ ਜੀ ਸ਼ਹੀਦਾਂ ਦੀ ਜੋਤ ਹੈ, ਸ਼ਹੀਦਾਂ ਦੀ ਜੋਤ ਵਿੱਚ ਘਿਓ ਲੈ ਲਓ ਤੇ ਉਹ ਆਪਦੇ ਜਿਹੜਾ ਗਰਭ ਹੈ ਤੁਹਾਡਾ, ਜਦੋਂ ਤੁਹਾਡੇ 6-7 ਮਹੀਨੇ ਹੋ ਜਾਣ ਗਰਭ ਨੂੰ, ਬੱਚੇ ਨੂੰ, ਤੇ ਉਹ ਇੱਕ ਨਾ ਉਂਗਲ ਦੇ ਨਾਲ ਆਪਣੇ ਪੇਟ ਦੇ ਉੱਤੇ ਇਸ ਤਰ੍ਹਾਂ ਦੇਸੀ ਘਿਓ ਲੈ ਕੇ ਘਰੇ ਲਿਆਓ ਥੋੜ੍ਹਾ ਜਿਹਾ ਕੌਲੀ ਦੇ ਵਿੱਚ ਉਹ, ਤੇ ਕੁਛ ਘਿਓ ਦੇ ਆਓ, ਉਹ ਜੋਤ ਵਿੱਚ ਪਾ ਦਿਓ, ਉਹਦੇ ਬਦਲੇ ਥੋੜ੍ਹਾ ਜਿਹਾ ਹੋਰ ਲੈ ਆਓ। ਉਹ ਕਹਿੰਦੇ ਜੋਤ ਦਾ ਘਿਓ ਇਸ ਤਰ੍ਹਾਂ ਲਾਉਂਦੀ ਰਹੀ, ਉਹ ਬੀਬੀ ਦੇ ਕਦੇ ਵੀ ਜਿਹੜਾ ਗਰਭ ਖਰਾਬ ਹੁੰਦਾ ਸੀ, ਬੱਚਾ ਜਿਹੜਾ ਖਰਾਬ ਹੁੰਦਾ ਸੀ, ਉਹਦਾ ਮਰ ਮੁੱਕ ਜਾਂਦਾ ਸੀ ਆ, ਉਹ ਕੇਸ ਖਰਾਬ ਹੋਣੋਂ ਹਟ ਗਿਆ ਉਹਦਾ। ਐਡੀ ਕਿਰਪਾ ਸ਼ਹੀਦਾਂ ਦੀ ਜੋਤ ਦੇ ਵਿੱਚ। ਸੋ ਇੱਕ ਡਾਕਟਰ ਨੇ ਹੋਰ ਵੀ ਦੱਸਿਆ ਸੀਗਾ, ਕਹਿੰਦੇ ਕਿਸੇ ਦੀ ਅੱਖ ਖਰਾਬ ਸੀ, ਅੱਖ ਉਹ ਕਿਤੋਂ ਠੀਕ ਨਾ ਹੋਈ। ਇੱਕ ਡਾਕਟਰ ਨੇ ਕਿਹਾ ਕਿ ਦੇਸੀ ਘਿਓ ਲਾ ਕੇ, ਦੇਸੀ ਘਿਓ ਦੀ ਜੋਤ ਲਾ ਕੇ ਉਹਦੇ ਵੱਲ ਲਗਾਤਾਰ ਦੇਖਣਾ ਤੁਸੀਂ, ਉਹਦਾ ਬਹੁਤ ਵਧੀਆ ਰਿਜ਼ਲਟ ਆਇਆ ਸੰਗਤ ਜੀ, ਉਹਦੀ ਅੱਖ ਵੀ ਠੀਕ ਹੋ ਗਈ ਸੀਗੀ। ਸੋ ਇਸ ਤਰ੍ਹਾਂ ਜੋਤ ਹੈ ਜਿਹੜੀ, ਜੋਤ ਜਦੋਂ ਅਸੀਂ, ਜੋਤ ਇੱਕ ਚਾਨਣ ਹੈ, ਇੱਕ ਪ੍ਰਕਾਸ਼ ਹੈ। ਜੋਤ ਦਾ ਮਤਲਬ ਹੈ ਕਿ ਸਦਾ, ਇੱਕ ਤਾਂ ਹੁੰਦਾ ਨਿਰਗੁਣ ਰੂਪ, ਇੱਕ ਹੁੰਦਾ ਸਰਗੁਣ ਰੂਪ। ਹਰ ਇੱਕ ਚੀਜ਼ ਦਾ ਇੱਕ ਸਰਗੁਣ ਰੂਪ ਹੈ, ਇੱਕ ਨਿਰਗੁਣ ਰੂਪ ਹੈ। ਜਿਵੇਂ ਪਾਣੀ ਹੈ, ਪਾਣੀ ਇੱਕ ਜਿਹੜਾ ਪੀਂਦੇ ਆਪਾਂ, ਇਹ ਸਰਗੁਣ ਰੂਪ ਹੈ, ਪਰ ਪਾਣੀ ਦੇ ਵਿੱਚ ਸ਼ਕਤੀ ਖੜੀ ਹੈ। ਜਿਵੇਂ ਗੰਗਾ ਨਦੀ ਹੈ, ਗੰਗਾ ਨਦੀ ਪਾਣੀ ਹੈ, ਪਰ ਜਦੋਂ ਰਵਿਦਾਸ ਮਹਾਰਾਜ ਨੇ ਕਿਹਾ ਕਿ ਪੰਡਤ ਨੂੰ ਇਹ ਕਿ ਮੇਰਾ ਸਾਡਾ ਕਸੀਰਾ, ਸਾਡਾ ਇਹ ਕੰਗਣ ਲੈ ਜਿਓ ਵੀ ਗੰਗਾ ਮਾਤਾ ਨੂੰ ਦੇ ਦਿਓ। ਲੋਕਾਂ ਆਪਣੇ ਤਾਂ ਪਾਣੀ ਹੈ ਜਿਹੜਾ ਗੰਗਾ ਦਾ ਪਾਣੀ ਸੀ, ਪਰ ਗੰਗਾ ਮਾਤਾ ਨੇ ਪਾਣੀ ਦੇ ਵਿੱਚੋਂ ਨਿਕਲ ਕੇ ਉਹ ਗੰਗਾ ਨੇ ਆਪਦਾ ਸਹੀ ਸਰੂਪ ਸਰਗੁਣ ਰੂਪ ਤੋਂ ਨਿਰਗੁਣ ਰੂਪ ਸੀ ਜਿਹੜਾ ਉਹਦਾ ਛੁਪਿਆ ਹੋਇਆ, ਉਹ ਪ੍ਰਗਟ ਕਰ ਲਿਆ ਪਾਣੀ ਦੇ ਵਿੱਚੋਂ। ਜਾਣੀ ਕਿ ਇਹ ਆਪਦਾ ਜਿਹੜਾ ਗੰਗਾ ਦਾ ਸਰਗੁਣ ਰੂਪ ਸੀ, ਉਹਦੇ ਵਿੱਚੋਂ ਜਿਹੜਾ ਨਿਰਗੁਣ ਰੂਪ ਗੁਪਤ ਰਹਿੰਦੀ ਸੀ ਤੇ ਉਹ ਪ੍ਰਗਟ ਹੋ ਗਈ ਪਾਣੀ ਦੇ ਵਿੱਚੋਂ। ਉਹ ਅਸਲੀ ਰੂਪ ਸੀ ਉਹਦਾ ਪਾਣੀ ਦਾ, ਗੰਗਾ ਦਾ। ਕਹਿਣ ਦਾ ਹਰ ਇੱਕ ਚੀਜ਼ ਦਾ ਮਤਲਬ ਹੈ, ਹਰ ਇੱਕ ਦਾ ਇੱਕ ਨਿਰਗੁਣ ਰੂਪ ਹੁੰਦਾ, ਇੱਕ ਸਰਗੁਣ ਰੂਪ ਹੈ। ਜੋਤ ਦਾ ਪ੍ਰਗਟ ਰੂਪ ਸ਼ਕਤੀ ਹੈ। ਇਸ ਤਰ੍ਹਾਂ ਕਰਕੇ ਉਸ ਜੋਤ ਲਾਇਆ ਕਰੋ। ਜੋਤ ਦਾ ਬਹੁਤ ਬੜਾ ਮਹੱਤਵ ਹੈ। ਹਰ ਇੱਕ ਪਾਠ ਪੂਜਾ ਜੋਤ ਦੇ ਨਾਲ ਹੀ ਮਨਜ਼ੂਰ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।